ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਬਣਾਵਾਂਗੇ ਆਪਾਂ ਪੀਜ਼ਾ ਘਰੇ ਬਹੁਤ ਹੀ ਸਿੰਪਲ ਔਰ ਸਾਦੇ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਨੇ ਅੱਧੀ ਕੌਲੀ ਲੈ ਲਈ ਹੈ ਇੱਥੇ ਮੈਦਾ, ਉਸ ਤੋਂ ਬਾਅਦ ਇੱਕ ਕੌਲੀ ਲੈ ਲਈ ਆਪਾਂ ਨੇ ਕਣਕ ਦੇ ਆਟੇ ਦੀ ਤੇ ਅੱਧੀ ਕੌਲੀ ਲੈ ਲਈ ਇੱਥੇ ਆਪਾਂ ਸੂਜੀ ਦੀ। ਤੇ ਇਹਨਾਂ ਦੇ ਵਿੱਚ ਆਪਾਂ ਐਡ ਕਰ ਲਵਾਂਗੇ ਥੋੜ੍ਹਾ ਜਿਹਾ ਸਮਾਨ, ਜਿਵੇਂ ਕਿ ਇੱਕ ਚਮਚਾ ਛੋਟਾ ਨਮਕ ਦਾ, ਉਸ ਤੋਂ ਬਾਅਦ ਇੱਕ ਵੱਡਾ ਖੀਰ ਵਾਲਾ ਚਮਚਾ ਹੁੰਦਾ ਜਿਹੜਾ ਆਪਣਾ ਵੱਡਾ, ਉਹ ਕਰ ਲਵਾਂਗੇ ਆਪਾਂ ਚੀਨੀ ਦਾ ਐਡ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਬੇਕਿੰਗ ਪਾਊਡਰ ਅਤੇ ਥੋੜ੍ਹਾ ਜਿਹਾ ਦੋ ਚੁਟਕੀਆਂ ਮਿੱਠਾ ਸੋਡਾ ਦੀਆਂ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਘਰੇ ਬਣਾਇਆ ਹੋਇਆ ਦਹੀਂ ਫਰੈਸ਼, ਉਹਨੂੰ ਫੈਂਟ ਕੇ ਅੱਧੀ ਕੌਲੀ ਉਹ ਲੈ ਲਵਾਂਗੇ ਅਤੇ ਉਹ ਵੀ ਇਹਦੇ ਵਿੱਚ ਮਿਕਸ ਕਰਕੇ ਪਾ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹ ਇੱਕ ਸੋਫਟ ਜਿਹਾ ਡੋ ਤਿਆਰ ਕਰ ਲਵਾਂਗੇ, ਜਿਵੇਂ ਕਿ ਆਪਾਂ ਰੋਟੀ ਵਾਸਤੇ ਸੋਫਟ ਡੋ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇੱਕ ਡੋ ਤਿਆਰ ਕਰ ਲੈਣਾ ਹੈਗਾ। ਤੁਹਾਨੂੰ ਮੇਰੀ ਇਹ ਪੀਜ਼ੇ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਦਹੀਂ ਪਾ ਲਈ ਹੈਗੀ ਅਤੇ ਦਹੀਂ ਨੂੰ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਕਾ ਗੁਨਗੁਨਾ ਪਾਣੀ ਹੁੰਦਾ ਜਿਵੇਂ, ਉਹਨੂੰ ਆਪਾਂ ਰੂਮ ਟੈਂਪਰੇਚਰ ਵਾਲਾ, ਅਤੇ ਉਹਦੇ ਨਾਲ ਆਪਾਂ ਇੱਕ ਸੋਫਟ ਡੋ ਤਿਆਰ ਕਰ ਲਵਾਂਗੇ। ਡੋ ਤਿਆਰ ਕਰਨ ਤੋਂ ਬਾਅਦ ਆਪਾਂ ਇਹਨੂੰ 15-20 ਮਿੰਟ ਵਾਸਤੇ ਰੈਸਟ 'ਤੇ ਰੱਖ ਦੇਵਾਂਗੇ ਢੱਕ ਕੇ। ਅਤੇ ਇਹ ਬਹੁਤ ਹੀ ਸੋਫਟ ਜਿਹਾ ਡੋ ਲਾਉਣਾ ਹੈਗਾ, ਹਾਰਡ ਨਹੀਂ ਲਾਉਣਾ ਹੈਗਾ ਗਾ। ਅਤੇ ਉਸ ਤੋਂ ਬਾਅਦ ਆਪਾਂ ਕੁਛ ਸਬਜ਼ੀਆਂ ਲੈ ਲਈਆਂ ਨੇਗੀਆਂ ਜਿਹੜੀਆਂ ਨਾਰਮਲੀ ਆਪਣੇ ਘਰ ਦੇ ਵਿੱਚ ਮਿਲ ਜਾਂਦੀਆਂ, ਪਿਆਜ਼, ਸ਼ਿਮਲਾ ਮਿਰਚ ਅਤੇ ਟਮਾਟਰ। ਹੋਰ ਵੀ ਤੁਸੀਂ ਕੋਈ ਜਿਵੇਂ ਕੋਰਨ, ਹਰੇ ਮਟਰ, ਕੋਈ ਫਲੀਆਂ ਵਗੈਰਾ ਜੋ ਵੀ ਤੁਸੀਂ ਪਾਉਣੀਆਂ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋਗੇ, ਜਿਹੜੀਆਂ ਤੁਹਾਡੇ ਕੋਲੇ ਅਵੇਲੇਬਲ ਹੋਣ ਘਰ ਦੇ ਵਿੱਚ, ਕਿਉਂਕਿ ਆਪਾਂ ਬੇਸਿਕ ਜਿਹੇ ਸਮਾਨ ਤੋਂ ਘਰ ਦੇ ਤੋਂ ਇਹ ਸਿੰਪਲ ਔਰ ਸਾਦਾ ਪੀਜ਼ਾ ਬਣਾਵਾਂਗੇ ਪਨੀਰ ਵਾਲਾ ਵਿਦਆਊਟ ਚੀਜ਼ ਤੋਂ। ਅਤੇ ਇਹ ਆਪਾਂ ਜਿਹੜੇ ਪਿਆਜ਼ ਲੈਤੇ ਸੀ, ਇਹ ਮੀਡੀਅਮ ਸਾਈਜ਼ ਦੇ 3 ਪਿਆਜ਼ ਲੈ ਲਏ ਸੀਗੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਸਲਾਈਸ 'ਚ ਕੱਟ ਲਿਆ। ਅਤੇ ਇੱਕ ਆਪਾਂ ਨੇ ਸ਼ਿਮਲਾ ਮਿਰਚ ਲੈ ਲਈ ਸੀ, ਉਹ ਵੀ ਆਪਾਂ ਬੀਜ ਕੱਢ ਕੇ ਅਤੇ ਬਰੀਕ ਬਰੀਕ ਇਹਨਾਂ ਨੂੰ ਵੀ ਲੰਬੇ ਲੰਬੇ ਸਲਾਈਸ 'ਚ ਕੱਟ ਲਿਆ ਆਪਾਂ ਨੇਗੇ, ਪਤਲੇ ਪਤਲੇ। ਅਤੇ ਉਸ ਤੋਂ ਬਾਅਦ ਜਿਹੜਾ ਟਮਾਟਰ ਸੀਗਾ ਉਹ ਵੀ ਆਪਾਂ ਬੀਜਾਂ ਸਮੇਤ ਹੀ ਕੱਟ ਲਵਾਂਗੇ, ਕਿਉਂਕਿ ਬੀਜ ਉਹਦੇ ਵਿੱਚ ਥੋੜ੍ਹਾ ਜਿਹਾ ਰਸੀਲਾਪਨ ਜਿਹਾ ਆਉਂਦਾ ਹੈਗਾ ਟਮਾਟਰ ਦਾ। ਅਤੇ ਜੇ ਤੁਸੀਂ ਬੀਜ ਕੱਢਣੇ ਆ ਤਾਂ ਬੀਜ ਕੱਢ ਵੀ ਸਕਦੇ ਹੋਗੇ, ਪਰ ਮੈਂ ਬੀਜ ਸਮੇਤ ਹੀ ਲੈਤੇ ਹੈਗੇ ਪਤਲੇ ਪਤਲੇ। ਇਹ ਆਪਾਂ ਟਮਾਟਰ ਨੂੰ ਲੰਬਾ ਲੰਬਾ ਕੱਟ ਲਿਆ, ਪਤਲਾ ਪਤਲਾ। ਉਸ ਤੋਂ ਬਾਅਦ ਆਪਾਂ ਜਿਹੜਾ ਆਪਾਂ ਆਟੇ ਦਾ ਡੋ ਲਾਇਆ ਸੀਗਾ, ਉਹ ਆਪਾਂ ਦੇਖਦੇ ਹਾਂ, ਰੈਸਟ ਵਾਸਤੇ ਰੱਖਿਆ ਸੀਗਾ 20-25 ਮਿੰਟ ਵਾਸਤੇ। 20-25 ਮਿੰਟਾਂ ਦੇ ਵਿੱਚ ਜਿਹੜੀ ਸੂਜੀ ਪਾਈ ਸੀ ਆਪਾਂ, ਉਹਦੇ ਵਿੱਚ ਫੁੱਲ ਜੂਗੀ ਅਤੇ ਉਹ ਵਧੀਆ ਐਂ ਬਣ ਕੇ ਤਿਆਰ, ਮੁਲਾਇਮ ਡੋ ਤਿਆਰ ਬਣ ਕੇ ਹੋ ਜਾਂਦਾ ਹੈਗਾ। ਅਤੇ ਇਹ ਆਪਾਂ ਜਿਹੜਾ ਆਟਾ ਸੀਗਾ ਉਹ ਲੈ ਲਿਆ, ਡੋ ਲਾਇਆ ਹੋਇਆ, ਅਤੇ ਇਹਨੂੰ ਆਪਾਂ ਇੱਕ ਭਾਗ ਤੋੜ ਲਵਾਂਗੇ ਅਤੇ ਇੱਕ ਪੇੜੇ ਦੀ ਟਾਈਪ ਬਣਾ ਕੇ ਅਤੇ ਇਹਨੂੰ ਆਪਾਂ ਰੋਟੀ ਤੋਂ ਥੋੜ੍ਹਾ ਜਿਹਾ ਮੋਟਾ ਵੇਲ ਲਾਂਗੇ।
ਤੇ ਵੇਲ ਕੇ ਇਸ ਦੇ ਵਿੱਚ ਆਪਾਂ ਵੀ ਫੁੱਲੇ ਨਾ, ਤੇ ਇਹਦੇ ਵਿੱਚ ਆਪਾਂ ਬਰੀਕ ਬਰੀਕ ਗਲੀਆਂ ਕਰ ਲਵਾਂਗੇ ਉੱਪਰ ਉੱਪਰ ਇਹਦੇ, ਕਿ ਫੁੱਲੇ ਨਾ ਇਹ। ਜੇ ਫੁੱਲ ਜਾਂਦਾ ਤਾਂ ਇੱਕ ਰੋਟੀ ਟਾਈਪ ਬਣ ਜਾਂਦਾ ਤੇ ਜਿਹੜਾ ਆਪਣਾ ਪੀਜ਼ਾ ਬਣਨਾ, ਬੇਸ ਬਣਨਾ ਹੈਗਾ, ਤੇ ਉਹ ਵਧੀਆ ਨਹੀਂ ਬਣਦਾ ਹੈਗਾ ਗਾ। ਤੇ ਇਹਨੂੰ ਆਪਾਂ ਇੱਕ ਤਵੇ ਦੇ ਉੱਪਰ ਧਰ ਕੇ ਪਕਾ ਲਵਾਂਗੇ, ਚਾਹੇ ਤੁਸੀਂ ਕੋਈ ਪੈਨ ਲੈ ਲਓ ਬਈ, ਪੈਨ ਦੇ ਵਿੱਚ ਵੀ ਪਕਾ ਸਕਦੇ ਹੋਗੇ। ਤੇ ਮੈਂ ਇੱਥੇ ਇੱਕ ਫਰਾਈ ਪੈਨ ਲੈ ਲਿਆ ਗਾ ਤੇ ਉਹਦੇ ਵਿੱਚ ਧਰ ਕੇ ਹੀ ਪਕਾ ਲਿਆ ਗਾ। ਤੇ ਉਸ ਤੋਂ ਬਾਅਦ ਆਪਾਂ ਇੱਕ ਸਾਈਡ 'ਤੇ ਇਹਦੇ ਘਰੇ ਟਮਾਟੋ ਆਪਾਂ ਨੇ ਇਮਲੀ ਦੀ ਚਟਨੀ ਬਣਾਈ ਹੋਈ ਹੈ, ਉਹਦੇ ਵਿੱਚ ਮੈਂ ਹਲਕਾ ਜਿਹਾ ਨੂਣ ਮਿਰਚ ਐਡ ਕਰ ਲਿਆ ਤੇ ਉਹ ਆਪਾਂ ਇਸ ਰੋਟੀ ਦੇ ਉੱਪਰ ਲਗਾ ਦੇਵਾਂਗੇ ਜਿਹੜਾ ਬੇਸ ਤਿਆਰ ਕੀਤਾ ਹੈ। ਤੇ ਉਸ ਤੋਂ ਬਾਅਦ ਆਪਾਂ ਘਰੇ ਬਣਾਇਆ ਹੋਇਆ ਪਨੀਰ ਲੈ ਲਿਆ ਗਾ, ਭੋਰ ਲਿਆ, ਨੂੰ ਕੱਦੂਕਸ ਕਰ ਲਓ, ਚਾਹੇ ਵੈਸੇ ਹੀ ਹੱਥ ਨਾਲ ਭੋਰ ਲਓ, ਤੇ ਉਹ ਆਪਾਂ ਇਹਦੇ ਉੱਪਰ ਪਾ ਦੇਵਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਪਿਆਜ਼ ਕੱਟਿਆ ਸੀਗਾ, ਪਿਆਜ਼ ਨੂੰ ਉੱਪਰ ਪਾ ਦੇਵਾਂਗੇ ਇਹਦੇ। ਜਿਹੜੇ ਪਿਆਜ਼ ਦੇ ਸਲੈਸ ਨੇ, ਚੰਗੀ ਤਰ੍ਹਾਂ ਇਹਦੇ ਉੱਤੇ ਪਿਆਜ਼ ਪਾ ਦੇਵਾਂਗੇ। ਤੇ ਇਹ ਆਪਾਂ ਘਰ ਦੇ ਬੇਸਿਕ ਸਮਾਨ ਤੋਂ ਹੀ ਬਣਾ ਰਹੇ ਹੈਗੇ, ਬਾਜ਼ਾਰ ਦੀ ਕੋਈ ਵੀ ਆਈਟਮ ਨਹੀਂ ਹੈਗੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਸ਼ਿਮਲਾ ਮਿਰਚ ਲੈਤੀ ਸੀ ਪਤਲੀ ਪਤਲੀ ਕੱਟ ਕੇ, ਤਾਂ ਉਹ ਆਪਾਂ ਇਹਦੇ ਉੱਤੇ ਜਿਹੜਾ ਆਪਣਾ ਪੀਜ਼ਾ ਹੈਗਾ ਇਹਦੇ ਉੱਪਰ ਪਾ ਦੇਵਾਂਗੇ। ਤੇ ਜਿੰਨੀ ਕੁ ਤੁਸੀਂ ਖਾਣਾ ਪਸੰਦ ਕਰਦੇ ਹੋਗੇ ਸ਼ਿਮਲਾ ਮਿਰਚ, ਉਨੀ ਕੁ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਆਪਾਂ ਟਮਾਟਰ ਕੱਟਿਆ ਸੀਗਾ, ਉਹ ਵੀ ਧਰ ਦਾਂਗੇ ਇਹਦੇ ਉੱਪਰ ਆਪਾਂ। ਤੇ ਇਹ ਦੇਖਣ ਦੇ ਵਿੱਚ ਹੀ ਬੜੇ ਸੋਹਣਾ ਮੈਨੂੰ ਤਾਂ ਲੱਗਦਾ ਹੈਗਾ, ਤੇ ਖਾਣ 'ਚ ਤਾਂ ਪਤਾ ਨਹੀਂ ਕਿੰਨਾ ਕੁ ਟੇਸਟੀ ਹੋਊਗਾ। ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਜਿਵੇਂ ਕਾਲੀ ਮਿਰਚ ਦਾ ਪਾਊਡਰ ਲੈ ਲਿਆ ਗਾ, ਕਾਲੀ ਮਿਰਚ ਦਾ ਪਾਊਡਰ ਪਾ ਲਵਾਂਗੇ ਇਹਦੇ ਉੱਪਰ ਹਲਕਾ ਹਲਕਾ, ਕਿਉਂਕਿ ਆਪਾਂ ਜਿਹੜੀ ਸੌਸ ਲਾਈ ਹੈ ਥੱਲੇ, ਉਹਦੇ ਵਿੱਚ ਵੀ ਆਪਾਂ ਹਲਕਾ ਹਲਕਾ ਨੂਣ ਮਿਰਚ ਐਡ ਕੀਤਾ ਸੀਗਾ, ਤੇ ਦੇਖ ਕੇ ਪਾਉਣਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਤੇ ਕਾਲੀ ਮਿਰਚ ਪਾ ਲਈ ਹੈ ਤੇ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ ਇਹਦੇ ਉੱਪਰ, ਕਿਉਂਕਿ ਸਬਜ਼ੀਆਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਮਿਰਚ ਦਾ ਜਿਹੜਾ ਟੇਸਟ ਹੈ ਉਹਦੇ ਨਾਲ ਵਧੀਆ ਹੋ ਜਾਂਦਾ ਟੇਸਟ। ਉਸ ਤੋਂ ਬਾਅਦ ਆਪਾਂ ਇਹ 'ਤੇ ਨਮਕ ਵੀ ਪਾਤਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਨੀਰ ਰੱਖ ਦੇਵਾਂਗੇ ਹੋਰ, ਕਿਉਂਕਿ ਆਪਾਂ ਇਹ ਬਿਨਾਂ ਚੀਜ਼ ਤੋਂ ਬਣਾਵਾਂਗੇ। ਜੇ ਚੀਜ਼ ਪਾਉਣੀ ਹੁੰਦੀ ਤਾਂ ਉੱਪਰ ਆਪਾਂ ਚੀਜ਼ ਪਾ ਸਕਦੇ ਸੀ, ਪਰ ਆਪਾਂ ਇਹ ਬਿਨਾਂ ਚੀਜ਼ ਤੋਂ ਬਣਾਵਾਂਗੇ, ਤਾਂ ਕਰਕੇ ਇਹਦੇ ਉੱਪਰ ਆਪਾਂ ਪਨੀਰ ਦੀ ਹੋਰ ਇੱਕ ਲੇਅਰ ਲਾ ਲਈ ਹੈਗੀ। ਤੇ ਪਨੀਰ ਵੀ ਖਾਣ ਦੇ ਵਿੱਚ ਜਿਹੜਾ ਘਰੇ ਬਣਾਇਆ ਹੁੰਦਾ ਬਹੁਤ ਹੀ ਟੇਸਟੀ ਬਣਦਾ ਪਨੀਰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਚਿੱਲੀ ਫਲੈਕਸ ਪਾ ਲਾਂਗੇ। ਤੇ ਚਿੱਲੀ ਫਲੈਕਸ ਇਹ ਮੈਂ ਘਰੇ ਹੀ ਜਿਹੜੀਆਂ ਆਪਣੀਆਂ ਮਿਰਚਾਂ ਹੁੰਦੀਆਂ ਉਹਨਾਂ ਨੂੰ ਸੁਕਾ ਕੇ ਤੇ ਪੀਸ ਲਿਆ ਸੀਗਾ, ਤੇ ਇਹਨਾਂ ਨੂੰ ਆਪਾਂ ਚਿੱਲੀ ਫਲੈਕਸ ਬਣਾ ਲਿਆ ਗਾ ਤੇ ਇਹ ਇਹਦੇ ਉੱਪਰ ਪਾ ਦੇਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਉੱਪਰ ਦੀ ਨਮਕ ਹੋਰ ਪਾ ਦੇਵਾਂਗੇ ਇਹਦੇ। ਤੇ ਨਮਕ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਇਹਦੇ ਉੱਪਰ ਆਪਾਂ ਜਿਹੜੀ ਹੈਗੀ ਇਮਲੀ ਦੀ ਚਟਨੀ ਬਣਾਈ ਹੋਈ ਸੀਗੀ, ਉਹ ਆਪਾਂ ਇਹਦੇ ਉੱਪਰ ਇੱਕ ਹਲਕੀ ਜਿਹੀ ਲੇਅਰ ਲਾ ਦੇਵਾਂਗੇ, ਤਾਂ ਕਿ ਜਿਹੜਾ ਟੇਸਟ ਹੈਗਾ ਸਬਜ਼ੀਆਂ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਪਨੀਰ ਦੇ ਵਿੱਚ ਜਿਹੜੀ ਇਹ ਇਮਲੀ ਦੀ ਚਟਨੀ ਹੈਗੀ। ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ 5-7 ਮਿੰਟ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖੋ, ਇਹ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਦੇਖੋ, 5-7 ਮਿੰਟ ਪਕਾ ਲਿਆ ਤੇ ਆਪਾਂ ਇਹ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ ਤੇ ਇਹਨੂੰ ਆਪਾਂ ਚਾਰ ਪੀਸਾਂ 'ਚ ਕੱਟ ਲਵਾਂਗੇ। ਖਾਣ 'ਚ ਬਹੁਤ ਹੀ ਟੇਸਟੀ ਹੈਗਾ। ਜਲਦੀ ਆਪਾਂ ਮਿਲਦੇ ਆਂਗੇ ਤੁਹਾਡੇ ਲਈ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ।